ਸੁਖਬੀਰ ਧੜੇ ਤੋਂ ਦੋ ਵੱਡੇ ਆਗੂ ਵੱਖ ਹੋ ਗਏ। ਸੁਖਬੀਰ ਧੜੇ ਨੂੰ ਉਸ ਵੇਲੇ ਵੱਡਾ ਝਟਕਾ ਲੱਗਿਆ ਜਦੋਂ ਦੋ ਵੱਡੇ ਆਗੂਆਂ ਨੇ ਵੱਖ ਹੋ ਕੇ ਪੰਜ ਮੈਂਬਰੀ ਕਮੇਟੀ ਦੇ ਨਾਲ ਚੱਲਣ ਦਾ ਫੈਸਲਾ ਲੈ ਲਿਆ। ਆਖਿਰਕਾਰ ਇਹ ਕਿਹੜੇ ਦੋ ਵੱਡੇ ਆਗੂ ਨੇ ਤੇ ਹੋਰ ਕਿਹੜੇ ਆਗੂ ਕਤਾਰ ਦੇ ਵਿੱਚ ਨੇ ਜਿਹੜੇ ਸੁਖਬੀਰ ਸਿੰਘ ਬਾਦਲ ਨੂੰ ਝਟਕਾ ਦੇ ਸਕਦੇ ਨੇ? ਦੂਜੇ ਪਾਸੇ ਸੁਖਬੀਰ ਬਾਦਲ ਧੜੇ ਦੀ ਨੇ ਵੀ ਲਕੀਰ ਖਿੱਚ ਲਈ ਹੈ। ਆਖਿਰਕਾਰ ਮਾਮਲਾ ਕੀ ਚੱਲ ਰਿਹਾ ਹੈ? ਸੁਖਬੀਰ ਸਿੰਘ ਬਾਦਲ ਦੇ ਧੜੇ ਨੂੰ ਝਟਕੇ ਕਿਉਂ ਲੱਗ ਰਹੇ ਨੇ? ਇਹਦੇ ਬਾਰੇ ਗੱਲ ਕਰਦੇ ਹਾਂ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਅਕਾਲੀ ਸਫਾਂ ਦੇ ਅੰਦਰ ਇਸ ਵੇਲੇ ਲਾਈਨਾਂ ਖਿੱਚੀਆਂ ਜਾ ਚੁੱਕੀਆਂ ਨੇ, ਇੱਕ ਜਾਣਾ ਇਧਰਲੇ ਪਾਸੇ ਤੇ ਦੂਜਾ ਉਧਰਲੇ ਪਾਸੇ। ਹੁਣ ਆਰ ਪਾਰ ਦੀ ਲੜਾਈ 'ਚ ਦੋਵੇਂ ਧੜੇ ਆ ਚੁੱਕੇ ਨੇ। ਮਸਲਾ ਇਹ ਹੈ ਕਿ ਸੁਖਬੀਰ ਸਿੰਘ ਬਾਦਲ ਦਾ ਧੜਾ ਲਗਾਤਾਰ ਇਹ ਕਹਿਣ ਦੀ ਕੋਸ਼ਿਸ਼ ਕਰ ਰਿਹਾ ਹੈ, ਇਹ ਸੋਸ਼ਲ ਮੀਡੀਆ ਦੇ ਉੱਤੇ ਪ੍ਰੋਪੇਗੈਂਡਾ ਕਰ ਰਿਹਾ ਹੈ ਕਿ ਸੁਧਾਰ ਲਹਿਰ ਵਾਲੇ ਜਾਂ ਬਾਕੀ ਜੋ ਵੀ ਲੋਕ ਨੇ ਜਿਹੜੇ ਗੱਲ ਕਰਦੇ ਨੇ, ਉਹ ਸਾਰੇ ਦੇ ਸਾਰੇ ਬੀਜੇਪੀ ਫੰਡਡ ਨੇ, ਆਰਐਸਐਸ ਫੰਡਡ ਨੇ। ਇਹ ਗੱਲ ਉਹ ਲਗਾਤਾਰ ਕਹਿੰਦੇ ਆ ਰਹੇ ਨੇ। ਸ਼ਾਇਦ ਭੁੱਲ ਜਾਂਦੇ ਨੇ ਕਿ ਕਦੇ-ਕਦੇ ਤੁਸੀਂ ਵੀ ਬੀਜੇਪੀ ਦੇ ਨਾਲ ਨੌ ਮਾਸ ਦਾ ਰਿਸ਼ਤਾ ਨਿਭਾਉਂਦੇ ਰਹੇ ਹੋ, ਆਰਐਸਐਸ ਦੇ ਨਾਲ ਨੌ ਮਾਸ ਦਾ ਰਿਸ਼ਤਾ ਨਿਭਾਉਂਦੇ ਰਹੇ ਹੋ। ਆਰਐਸਐਸ ਦੀ ਪੰਜਾਬ ਦੇ ਅੰਦਰ ਜਿੰਨੀ ਕੁ ਵੀ ਘੁਸਪੈਠ ਹੈ ਜਾਂ ਜਿੰਨਾ ਕੁ ਵੀ ਉਹਨੂੰ ਪ੍ਰਸਥਾਨ ਮਿਲਿਆ, ਉਹ ਤੁਹਾਡੀਆਂ ਦੋ ਤਿੰਨ ਸਰਕਾਰਾਂ ਦੇ ਦੌਰਾਨ ਹੀ ਮਿਲਿਆ। ਉਸ ਤੋਂ ਪਹਿਲਾਂ ਆਰਐਸਐਸ ਨੂੰ ਕੋਈ ਵੱਡਾ ਹੁਲਾਰਾ ਇੱਥੇ ਨਹੀਂ ਸੀ ਮਿਲਦਾ। ਖੈਰ, ਝਟਕੇ ਕਿਹੜੇ ਲੱਗੇ ਨੇ? ਤੁਹਾਡੇ ਚੇਤਿਆਂ 'ਚ ਹੋਵੇ, ਕੱਲ੍ਹ ਪੰਜ ਮੈਂਬਰੀ ਕਮੇਟੀ ਜਿਹੜੀ ਕਿ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਥਾਪੀ ਗਈ ਆ, ਉਹਨੇ ਆਪਣੀ ਸੰਗਰੂਰ ਦੇ ਵਿੱਚ ਮੀਟਿੰਗ ਰੱਖੀ ਸੀ। ਉਸ ਮੀਟਿੰਗ ਦੇ ਦੌਰਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਾਬਕਾ ਪ੍ਰਧਾਨ, ਚਾਰ ਵਾਰ ਦੇ ਐਮ ਐਲ ਏ, ਚਾਰ ਵਾਰ ਦੇ ਵਿਧਾਇਕ ਭਾਈ ਗੋਬਿੰਦ ਸਿੰਘ ਲੌਂਗੋਵਾਲ, ਜੋ ਕਿ ਸੰਤ ਹਰਚੰਦ ਸਿੰਘ ਲੌਂਗੋਵਾਲ ਦੇ ਜਾਨਸ਼ੀਨ ਕਹਿ ਲਓ ਜਾਂ ਉਹਨਾਂ ਦੇ ਕਦਮਾਂ 'ਚ ਕਦਮ ਰੱਖ ਕੇ ਚੱਲਣ ਵਾਲੇ ਆਗੂਆਂ 'ਚੋਂ ਕਹਿ ਲਓ, ਉਹ ਪੰਜ ਮੈਂਬਰੀ ਕਮੇਟੀ ਦੇ ਨਾਲ ਰਲ ਗਏ, ਉਹਨਾਂ ਦੇ ਨਾਲ ਰਲ ਗਏ, ਉਹਨਾਂ ਦੇ ਨਾਲ ਚੱਲਣ ਦਾ ਫੈਸਲਾ ਲੈ ਲਿਆ। ਉਹਨਾਂ ਦੀ ਸਾਰੀ ਟੀਮ ਨੇ ਜਿਹੜਾ ਉਹ ਪੰਜ ਮੈਂਬਰੀ ਕਮੇਟੀ ਤੋਂ ਮੈਂਬਰਸ਼ਿਪ ਲੈਣ ਦਾ ਫੈਸਲਾ ਲਿਆ। ਇਸੇ ਨਾਲ ਹੀ ਸੰਗਰੂਰ ਜ਼ਿਲ੍ਹੇ ਦੇ ਵੱਡਾ ਆਗੂ ਨੇਗੇ ਗਿਆਨੀ ਨਰਿੰਦਰ ਸਿੰਘ ਭੁਟਾਲ, ਉਹ ਵੀ ਇਹਨਾਂ ਦੇ ਨਾਲ ਚੱਲਣ ਲਈ ਤਿਆਰ ਹੋ ਗਏ। ਦੋ ਵੱਡੇ ਝਟਕੇ ਨੇ ਤੇ ਇੱਕ ਚੀਜ਼ ਇਹ ਸਾਫ਼ ਹੋ ਗਈ ਹੈ ਕਿ ਸੰਗਰੂਰ ਜ਼ਿਲ੍ਹੇ ਦੇ ਵਿੱਚ ਜਿੰਨੀਆਂ ਵੀ ਅਕਾਲੀ ਫੈਕਸ਼ਨਾਂ, ਜਿੰਨੇ ਵੀ ਅਕਾਲੀ ਧੜੇ ਸੀ, ਕੱਲ੍ਹ ਸਾਰੇ ਇੱਕ ਸਟੇਜ ਤੇ ਬੈਠੇ ਨਜ਼ਰ ਆਏ। ਤੁਸੀਂ ਤਸਵੀਰਾਂ ਦੇਖ ਸਕਦੇ ਹੋ। ਮੈਂ ਅੱਖੀਂ ਡਿੱਠਾ ਹਾਲ ਦੱਸਦਾ, ਮੈਂ ਉਸ ਰੈਲੀ ਦੇ ਅੰਦਰ ਆਪ ਖੁਦ ਮੌਜੂਦ ਸੀ। ਧੌਣ ਚੁੱਕ ਕੇ ਦੇਖਣਾ ਪੈਂਦਾ ਸੀ ਕਿ ਇਕੱਠ ਕਿੱਥੇ ਤੱਕ ਹੈ। ਜਿੰਨਾ ਇਕੱਠ ਬਾਹਰ ਸੀ, ਮਾਫ ਕਰਨਾ, ਜਿੰਨਾ ਅੰਦਰ ਸੀ ਉਸ ਤੋਂ ਕਈ ਗੁਣਾ ਬਾਹਰ ਸੀ। ਕਿਸੇ ਮਾੜੀ ਪਾਰਟੀ ਦੀ ਰੈਲੀ ਜਿੰਨਾ ਇਕੱਠ ਤਾਂ ਉਸ ਪੈਲਸ ਦੇ ਵਾਸ਼ਰੂਮਾਂ ਅੱਗੇ ਸੀਗਾ, ਜਿੱਥੇ ਪਿਸ਼ਾਬ ਘਰਾਂ ਅੱਗੇ ਸੀ। ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ ਉੱਥੇ ਵੀ ਡੇਢ ਦੋ ਸੌ ਬੰਦਾ ਲਾਈਨ 'ਚ ਲੱਗਿਆ ਖੜ੍ਹਾ ਸੀ ਪਿਸ਼ਾਬ ਕਰਨ ਦੇ ਲਈ। ਇਹੀ ਹਾਲ ਜਿਹੜਾ ਔਰਤਾਂ ਲਈ ਪਖਾਨੇ ਨੇ ਉਧਰਲੇ ਪਾਸੇ ਸੀ। ਤਾਂ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ ਕਿੰਨਾ ਇਕੱਠ ਸੀ। ਸੰਗਰੂਰ ਜ਼ਿਲ੍ਹੇ ਦੇ ਉਹ ਚੌਧਰੀਆਂ ਦੇ ਪਿੰਡਾਂ ਤੋਂ ਲੈ ਕੇ ਇੱਧਰ ਧੁਰ ਬਿਨੜੇ ਬਰਡਵਾਲ ਤੱਕ ਹਰ ਪਿੰਡ ਚੋਂ ਬੰਦਾ ਜਿਹੜਾ ਆ ਉਹ ਤੁਹਾਨੂੰ ਉੱਥੇ ਦਿਖ ਸਕਦਾ ਸੀ। ਤੁਸੀਂ ਇਹ ਅੰਦਾਜ਼ਾ ਲਾ ਸਕਦੇ ਹੋ ਸੰਗਰੂਰ ਦੇ ਜਿੰਨੇ ਹਲਕੇ ਸੀ, ਧੂਰੀ, ਸੰਗਰੂਰ, ਦਿੜਬਾ, ਸੁਨਾਮ, ਲਹਿਰਾ ਗਾਗਾ, ਇਹ ਸਾਰੇ ਹਲਕਿਆਂ ਦੇ ਲੋਕ ਉੱਥੇ ਮੌਜੂਦ ਸੀ। ਫਿਰ ਬਰਨਾਲੇ ਦੇ ਵੀ ਤਿੰਨੇ ਹਲਕਿਆਂ ਦੇ ਲੋਕ ਮੌਜੂਦ ਸੀ। ਗਗਨਜੀਤ ਬਰਨਾਲਾ, ਬਰਨਾਲਾ ਧੜੇ ਦੀ ਨੁਮਾਇੰਦਗੀ ਕਹਿ ਲਈਏ ਕਰਦੇ ਸੀ। ਸੁਖਦੇਵ ਸਿੰਘ ਢੀਂਡਸਾ ਦੇ ਸੁਪੁੱਤਰ ਪਰਮਿੰਦਰ ਸਿੰਘ ਢੀਂਡਸਾ, ਢੀਂਡਸਾ ਧੜੇ ਦੀ ਨੁਮਾਇੰਦਗੀ ਕਰਦੇ ਸੀ। ਭਾਈ ਲੌਂਗੋਵਾਲ, ਗੋਬਿੰਦ ਸਿੰਘ ਲੌਂਗੋਵਾਲ, ਉਹ ਲੌਂਗੋਵਾਲ ਧੜੇ ਦੀ। ਜਿੰਨੇ ਵੀ ਛੋਟੇ ਤੋਂ ਲੈ ਕੇ ਵੱਡਾ ਧੜਾ ਸੀ, ਉਹ ਸਾਰੇ ਇੱਕ ਸਟੇਜ ਦੇ ਉੱਤੇ ਬੈਠੇ ਨਜ਼ਰ ਆਏ। ਇਹ ਗੱਲ ਕਲੀਅਰ ਹੈ ਕਿ ਸ਼੍ਰੋਮਣੀ ਅਕਾਲੀ ਦਲ ਸੰਗਰੂਰ ਦੇ ਕੋਲੇ ਸਿਰਫ ਉਹ ਲੋਕ ਬਚੇ ਹੈ ਸੁਖਬੀਰ ਸਿੰਘ ਬਾਦਲ ਦੇ ਧੜੇ ਕੋਲੇ ਜਿਹੜੇ ਜਿਵੇਂ ਬਿਨਰਜੀਤ ਗੋਲਡੀ ਹੋਰੀ ਨੇ, ਕਿਉਂਕਿ ਉਹ ਹੋਰ ਧਾਰਾ ਚੋਂ ਪਾਰਟੀ ਦੇ ਅੰਦਰ ਐਂਟਰ ਕਰੇ ਜਾਂ ਇਸ ਤਰ੍ਹਾਂ ਦੇ ਲੋਕ ਵੱਡੀ ਗਿਣਤੀ ਦੇ ਵਿੱਚ। ਜੇ ਕੱਲ੍ਹ ਕਹੀਏ ਤਾਂ ਕੱਲ੍ਹ ਕਲੀਅਰ ਹੋ ਚੁੱਕਿਆ ਕਿ ਹੁਣ ਬਾਦਲ ਧੜੇ ਕੋਲੇ ਸੰਗਰੂਰ ਤੇ ਬਰਨਾਲਾ ਜ਼ਿਲ੍ਹੇ 'ਚ ਕੋਈ ਵੱਡਾ ਆਗੂ ਇਸ ਟਾਈਮ ਜਿਹੜਾ ਹੈ ਉਹ ਮੌਜੂਦ ਨਹੀਂ ਹੈ। ਸਫਾਇਆ ਕਹਿ ਲਓ, ਵੈਸੇ ਸਫਾਇਆ ਤਾਂ ਕਿਸੇ ਦਾ ਵੀ ਨਹੀਂ ਹੁੰਦਾ ਹੁੰਦਾ, ਇਹ ਇੱਕ ਰਾਜਨੀਤਿਕ ਬਹੁਤ ਵੱਡੀ ਗਲਤ ਸਟੇਟਮੈਂਟ, ਗਲਤ ਬਿਆਨੀ ਹੁੰਦੀ ਹੈ ਕਿ ਕਿਸੇ ਪਾਰਟੀ ਦਾ, ਕਿਸੇ ਵਿਅਕਤੀ ਦਾ ਰਾਜਨੀਤੀ 'ਚ ਸਫਾਇਆ ਹੋ ਗਿਆ। ਰਾਜਨੀਤੀ ਨਹੀਂ ਪਤਾ ਲੱਗਣ ਦਿੰਦੀ ਕਦੋਂ ਕੀ ਕਰ ਦੇਵੇ। ਪਰ ਕੁੱਲ ਮਿਲਾ ਕੇ ਇੱਕ ਵੱਡੀ ਰੈਲੀ ਕਹਿ ਲਈਏ, ਵੈਸੇ ਤਾਂ ਇਹਨੂੰ ਮੀਟਿੰਗ ਦਾ ਨਾਂ ਦਿੱਤਾ ਗਿਆ, ਪਰ ਇਕੱਠ ਦੇ ਹਿਸਾਬ ਦੇ ਨਾਲ ਇਹ ਰੈਲੀ ਦੇ ਰੂਪ ਦੇ ਵਿੱਚ ਨਜ਼ਰ ਆਉਂਦੀ ਸੀ। ਸੁਖਬੀਰ ਸਿੰਘ ਬਾਦਲ ਨੂੰ ਗੋਬਿੰਦ ਸਿੰਘ ਲੌਂਗੋਵਾਲ ਦਾ ਝਟਕਾ ਇਸ ਪ੍ਰਕਾਰ ਹੈ ਕਿ ਦੇਖੋ, ਸੁਖਦੇਵ ਸਿੰਘ ਢੀਂਡਸਾ ਹੋਣੀ ਤਾਂ ਪਹਿਲਾਂ ਹੀ ਦੋ ਹਜ਼ਾਰ ਸਤਾਰਾਂ ਤੋਂ ਹੀ ਅੱਡ ਵਾਂਗੂ ਹੀ ਸੀਗੇ, ਚਾਹੇ ਏਕਤਾ ਹੋਈ, ਫਿਰ ਉਹ ਏਕਤਾ ਲੰਬਾ ਸਮਾਂ ਚੱਲੀ ਵੀ ਨਹੀਂ। ਤੇ ਬਰਨਾਲਾ ਧੜਾ ਵੀ ਪਹਿਲਾਂ ਵੀ ਅਲੱਗ ਹੋ ਜਾਂਦਾ ਸੀ ਤੇ ਬਾਅਦ ਚ ਵੀ ਚਲੋ ਚੱਲਦੇ ਰਹੇ, ਉਹ ਵੀ ਉਹਨਾਂ ਕੋਲੇ ਬਚਦੇ ਸੀ ਸਿਰਫ ਭਾਈ ਗੋਬਿੰਦ ਸਿੰਘ ਲੌਂਗੋਵਾਲ। ਭਾਈ ਗੋਬਿੰਦ ਸਿੰਘ ਲੌਂਗੋਵਾਲ ਵੱਡੇ ਆਗੂ ਸੀ, ਪ੍ਰਧਾਨ ਰਹੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ। ਉੱਨੀ ਸੌ ਅੱਸੀ ਤੋਂ ਲੈ ਕੇ ਉਹ ਚੋਣਾਂ ਵੀ ਜਿੱਤਦੇ ਰਹੇ, ਉੱਨੀ ਸੌ ਅੱਸੀ ਵਾਲੀ, ਸਤਾਨਵੇਂ ਵਾਲੀ, ਦੋ ਹਜ਼ਾਰ ਵਾਲੀ, ਮਾਫ ਕਰਨਾ ਉੱਨੀ ਸੌ ਪਚਾਸੀ ਵਾਲੀ, ਫਿਰ ਧੂਰੀ ਦੀ ਉਪ ਚੋਣ ਜਿਹੜੀ ਦੋ ਹਜ਼ਾਰ ਮੇਰੇ ਖਿਆਲ ਹੋਈ ਹੈ ਪੰਦਰਾਂ ਜਾਂ ਸੋਲਾਂ ਦੇ ਕਰੀਬ ਹੋਈ ਸੀ, ਤੇਰਾਂ ਚੌਦਾਂ ਦੇ ਕਰੀਬ, ਉਹ ਉਪ ਚੋਣ ਜਿੱਤੀ। ਫਿਰ ਉਸ ਤੋਂ ਬਾਅਦ ਲਹਿਰਾ ਤੇ ਸੁਨਾਮ ਦੀਆਂ ਕਰਮਵਾਰ ਦੋ ਚੋਣਾਂ ਉਹਨਾਂ ਨੇ ਜਿਹੜੀਆਂ ਲੜੀਆਂ ਦੋ ਹਜ਼ਾਰ ਸਤਾਰਾਂ ਤੇ ਦੋ ਹਜ਼ਾਰ ਬਾਈ ਵਾਲੀਆਂ, ਤਾਂ ਉਹ ਇਸ ਇਲਾਕੇ ਦੇ ਵਿੱਚ ਉਹਨਾਂ ਦਾ ਆਪਣਾ ਅਸਰ ਰਸੂਖ ਸੀ। ਉਹਨਾਂ ਦਾ ਚਲੇ ਜਾਣਾ ਬਾਦਲ ਧੜੇ ਲਈ ਸੰਗਰੂਰ ਦੇ ਵਿੱਚੋਂ ਐ ਕਹਿ ਲਈਏ ਕਿ ਹੁਣ ਉਹਨਾਂ ਦੇ ਪਿੱਛੇ ਕੁਝ ਜ਼ਿਆਦਾ ਕੁਝ ਬਚਿਆ ਨਹੀਂ। ਜੇ ਕੁਝ ਬਚਿਆ ਤਾਂ ਸਿਰਫ ਨਵੇਂ ਆਗੂ ਜਾਂ ਜਿਨ੍ਹਾਂ ਦੀ ਸਿੱਧਮ ਸਿੱਧੀ ਸੁਖਬੀਰ ਸਿੰਘ ਬਾਦਲ ਦੇ ਨਾਲ ਐਫੀਲੀਏਸ਼ਨ ਹੈ, ਉਹ ਆਗੂ ਬਾਕੀ ਬਚਦੇ। ਜੇ ਟਕਸਾਲੀ ਆਗੂ ਕਹੀਏ ਤਾਂ ਉਹਨਾਂ ਦੇ ਵਿੱਚੋਂ ਹੁਣ ਬਹੁਤੀ ਵੱਡੀ ਗਿਣਤੀ ਸੁਖਬੀਰ ਧੜੇ ਦੇ ਨਾਲ ਸੰਗਰੂਰ ਤੇ ਬਰਨਾਲਾ ਜ਼ਿਲ੍ਹਿਆਂ 'ਚ, ਈਵਨ ਕਿ ਮਰੇਲਕੋਟਲਾ ਜ਼ਿਲ੍ਹੇ ਦੇ ਵਿੱਚ ਵੀ ਨਹੀਂ ਰਹੀ। ਕੁੱਲ ਜਿੰਨਾ ਸੰਗਰੂਰ ਸਾਂਝਾ ਜ਼ਿਲ੍ਹਾ ਸੀਗਾ, ਜੀਂਦ ਤੋਂ ਅਲੱਗ ਹੋਣ ਤੋਂ ਬਾਅਦ, ਪੰਜਾਬ ਦੀ ਪੰਜਾਬ ਪੁਨਰਗਠਨ ਤੋਂ ਬਾਅਦ ਜਿੰਨਾ ਸੰਗਰੂਰ ਸਾਂਝਾ ਜ਼ਿਲ੍ਹਾ ਸੀ, ਉਸ ਦੇ ਵਿੱਚੋਂ ਹੁਣ ਕੋਈ ਵੱਡਾ ਨਾਂ ਨਹੀਂ। ਇਕਬਾਲ ਸਿੰਘ ਝੁੰਦਾ ਉਹ ਪਾਸੇ ਨੇ, ਤੁਸੀਂ ਇਸ ਤੋਂ ਅੰਦਾਜ਼ਾ ਲਾ ਸਕਦੇ ਹੋ ਮੈਂ ਜਿੰਨੀ ਸਥਿਤੀ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕੀਤੀ ਹੈ। ਆਖਰ ਭਾਈ ਗੋਬਿੰਦ ਸਿੰਘ ਲੌਂਗੋਵਾਲ ਆਏ ਕਿਵੇਂ? ਪ੍ਰਸ਼ਨ ਤਾਂ ਇਹ ਵੀ ਹੈ ਨਾ। ਜੋ ਚਰਚਾ ਹੈ, ਜੋ ਮੇਰੇ ਕੋਲੇ ਜਾਣਕਾਰੀ ਹੈ, ਦੇਖੋ ਭਾਈ ਗੋਬਿੰਦ ਸਿੰਘ ਲੌਂਗੋਵਾਲ ਉਹਨਾਂ ਆਗੂਆਂ ਚੋਂ ਇੱਕ ਨੇ ਜਿਨ੍ਹਾਂ ਨੇ ਉਸ ਦਿਨ ਕੋਰ ਕਮੇਟੀ ਦੀ ਮੀਟਿੰਗ, ਜਿੱਦਣ ਸੁਖਬੀਰ ਸਿੰਘ ਬਾਦਲ ਦਾ ਅਸਤੀਫਾ ਪ੍ਰਵਾਨ ਕੀਤਾ ਗਿਆ, ਉਸ ਮੀਟਿੰਗ 'ਚ ਖੜ੍ਹ ਕੇ ਇਹ ਗੱਲ ਕਹੀ ਸੀ ਕਿ ਆਪਾਂ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੇ ਨਾਲ ਮੱਥਾ ਨਹੀਂ ਲਾਉਣਾ ਚਾਹੀਦਾ, ਆਪਾਂ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਨੂੰ ਲਾਗੂ ਕਰਨਾ ਚਾਹੀਦਾ। ਖੈਰ, ਉਹਨਾਂ ਦੀ ਨਹੀਂ ਮੰਨੀ ਗਈ ਤੇ ਦੱਸਿਆ ਜਾਂਦਾ ਕਿ ਜੋ ਮੇਰੇ ਕੋਲੇ ਜਾਣਕਾਰੀ ਹੈ ਐਕਸਕਲੂਸਿਵ, ਕਿ ਇਕਬਾਲ ਸਿੰਘ ਝੁੰਦਾ ਖੁਦ ਇਸ ਮਾਮਲੇ ਦੇ ਉੱਤੇ ਆਪ ਲੱਗੇ ਹੋਏ ਸੀ। ਉਹਨਾਂ ਉਹ ਕਈ ਦਿਨਾਂ ਤੋਂ ਇਸ ਕੋਸ਼ਿਸ਼ 'ਚ ਸੀ, ਉਹਨਾਂ ਨੂੰ ਸਮਝਾਉਣ ਦੀ ਕਹਿ ਲਈਏ, ਮਨਾਉਣ ਦੀ ਕਹਿ ਲਈਏ, ਗੱਲ ਜਚਾਉਣ ਦੀ ਕਹਿ ਲਈਏ, ਕਿਉਂਕਿ ਜਚੀ ਹੋਈ ਗੱਲ ਤਾਂ ਉਹਨਾਂ ਨੂੰ ਪਹਿਲਾਂ ਹੀ ਸੀ ਵੀ ਕਿ ਅਕਾਲ ਤਖਤ ਸਾਹਿਬ ਨਾਲ ਮੱਥਾ ਨਹੀਂ ਲਾਉਣਾ ਚਾਹੀਦਾ, ਪਰ ਉਹਨਾਂ ਨੂੰ ਉਹ ਕਰਨ ਦੇ ਲਈ ਜਿਹੜਾ ਉਤਸ਼ਾਹਤ ਕਰਨ ਦੇ ਲਈ, ਉਹਨਾਂ ਨੂੰ ਭਰੋਸੇ 'ਚ ਲੈਣ ਦੇ ਲਈ ਇਕਬਾਲ ਸਿੰਘ ਝੁੰਦਾ ਕਾਫੀ ਦਿਨਾਂ ਤੋਂ ਲੱਗੇ ਹੋਏ ਸੀ। ਤੇ ਇਕਬਾਲ ਸਿੰਘ ਝੁੰਦਾ ਤੇ ਸੰਗਰੂਰ ਜ਼ਿਲ੍ਹੇ ਦੀ ਬਾਕੀ ਜਿਹੜੀ ਲੀਡਰਸ਼ਿਪ ਹੈ ਜਿਹੜੀ ਇਸ ਧੜੇ ਦੇ ਨਾਲ ਚੱਲ ਰਹੀ ਸੀ, ਉਹਨਾਂ ਨੇ ਕਾਫੀ ਜ਼ੋਰ ਲਾਇਆ ਤੇ ਆਖਿਰਕਾਰ ਕੱਲ੍ਹ ਫਿਰ ਭਾਈ ਗੋਬਿੰਦ ਸਿੰਘ ਲੌਂਗੋਵਾਲ ਦੇ ਜਿਹੜਾ ਉੱਥੇ ਪਿੰਡ ਗਏ ਲੌਂਗੋਵਾਲ, ਉੱਥੇ ਗੁਰਦੁਆਰਾ ਸਾਹਿਬ ਨੇ ਉੱਥੇ ਗਏ, ਉੱਥੋਂ ਇਕੱਠ ਹੋਇਆ। ਉਹ ਇਕੱਠ ਤੋਂ ਬਾਅਦ ਫਿਰ ਉਹ ਇਕੱਠ ਜਿਹੜਾ ਇੱਥੇ ਰੈਲੀ 'ਚ ਸ਼ਾਮਲ ਹੋਇਆ ਜਾਂ ਮੀਟਿੰਗ ਕਹਿ ਲਓ ਜਿਸ 'ਚ ਵੀ ਸ਼ਾਮਲ ਹੋਇਆ। ਇਹ ਹੈ ਤੇ ਚਰਚਾ ਇਹ ਹੈ ਕਿ ਕਈ ਜ਼ਿਲ੍ਹਿਆਂ ਦੇ ਅੰਦਰ ਹੋਰ ਸੁਬਕਾਹਟ ਹੈ। ਪਟਿਆਲਾ ਜ਼ਿਲ੍ਹੇ 'ਚ ਹੋਣ ਵਾਲੀ ਮੀਟਿੰਗ ਦੇ ਵਿੱਚ ਵੀ ਕਿਹਾ ਜਾਂਦਾ ਹੈ ਕਿ ਕੁਝ ਇਸੇ ਤਰ੍ਹਾਂ ਦਾ ਵਾਪਰਨ ਵਾਲਾ ਹੈ, ਕੁਝ ਇਸੇ ਤਰ੍ਹਾਂ ਦੇ ਹੀ ਆਗੂ ਪਟਿਆਲਾ ਜ਼ਿਲ੍ਹੇ ਦੇ ਵੀ ਸੁਖਬੀਰ ਸਿੰਘ ਬਾਦਲ ਦੇ ਧੜੇ ਨੂੰ ਛੱਡ ਕੇ ਆ ਸਕਦੇ। ਮੈਂ ਇੱਕ ਗੱਲ ਇੰਨੀ ਕੁ ਕਹਿ ਸਕਦਾ ਕਿ ਕੱਲ੍ਹ ਵਾਲੇ ਇਕੱਠ ਤੋਂ ਬਾਅਦ ਥੋੜ੍ਹਾ ਜਿਹਾ ਬੈਠ ਕੇ, ਪਾਣੀ ਦੀ ਘੁੱਟ ਭਰ ਕੇ, ਕੋਈ ਵਧੀਆ ਚੰਗੇ ਵਾਲੀ ਕੌਫੀ ਬਣ ਮੰਗਵਾ ਕੇ ਸੁਖਬੀਰ ਸਿੰਘ ਬਾਦਲ ਨੂੰ ਬੈਠ ਕੇ ਸੋਚਣਾ ਚਾਹੀਦਾ ਇਕੱਲੇ, ਕਿਸੇ ਹੋਰ ਨੂੰ ਨਾ ਕੋਲ ਬਿਠਾਉਣ। ਫਿਰ ਸੋਚਣ ਕਿ ਚੱਲ ਕੀ ਰਿਹਾ, ਮੈਨੂੰ ਕੀ ਕਰਨਾ ਚਾਹੀਦਾ ਹੈ, ਮੇਰੇ ਤੋਂ ਕਿੱਥੇ ਚੂਕ ਹੋਈ ਹੈ, ਮੇਰੇ ਤੋਂ ਕਿੱਥੇ ਕਿਹਨੂੰ ਕੁਛ ਕਿਹਾ ਗਿਆ, ਕੀ ਮੈਂ ਕੁਛ ਕਰ ਸਕਦਾ ਸੀ, ਕਿ ਵਾਕਈ ਮੇਰੇ 'ਚ ਐਡੀ ਕੈਪੇਬਿਲਿਟੀ ਹੈ ਕਿ ਮੈਂ ਬ੍ਰੈਂਡ ਹਾਂ ਇੱਕ ਬਾਕੋਲ ਮਹੇਸ਼ਇੰਦਰ ਗਰੇਵਾਲ ਦੇ ਬ੍ਰੈਂਡ ਤਾਂ ਫਿਰ ਮੈਂ ਇੱਕ ਦਿਨ ਤੁਹਾਨੂੰ ਗੱਲ ਸੁਣਾਈ ਵੀ ਸੀਗੀ ਕਿ ਉਹ ਵਾਲਾ ਬ੍ਰੈਂਡ ਹੈ। ਚਲੋ ਮੈਂ ਕਿਸੇ 'ਤੇ ਜਾਤੀ ਟਿੱਪਣੀ ਨਹੀਂ ਕਰਨੀ ਚਾਹੁੰਦਾ। ਕੁੱਲ ਮਿਲਾ ਕੇ ਚਰਚਾਵਾਂ ਨੇ ਕਿ ਭਾਈ ਗੋਬਿੰਦ ਸਿੰਘ ਲੌਂਗੋਵਾਲ, ਗਿਆਨੀ ਨਿਰੰਜਨ ਸਿੰਘ ਭਟਾਲ, ਨਰਿੰਦਰ ਸਿੰਘ ਭਟਾਲ ਦੇ ਜਾਣ ਤੋਂ ਬਾਅਦ ਕਈ ਹੋਰ ਆਗੂ ਕਤਾਰ 'ਚ ਨੇ ਤੇ ਖਾਸ ਕਰਕੇ ਮਾਲਵੇ ਦੇ ਕਈ ਆਗੂ ਲਾਈਨ 'ਚ ਲੱਗੇ ਹੋਏ ਆ ਸੁਖਬੀਰ ਸਿੰਘ ਬਾਦਲ ਨੂੰ ਝਟਕਾ ਦੇਣ ਦੇ ਲਈ। ਬਸ ਉਹ ਇੰਤਜ਼ਾਰ ਕੀਤਾ ਜਾ ਰਿਹਾ ਪੰਜ ਮੈਂਬਰੀ ਕਮੇਟੀ ਕਿੱਦਣ ਆਏਗੀ, ਉਸੇ ਦਿਨ ਹੀ ਇਹ ਸਾਰਾ ਕੁਝ ਹੋਵੇਗਾ। ਉਸ ਤੋਂ ਪਹਿਲਾਂ ਚੁੱਪ ਵੱਟ ਕੇ, ਦੜ ਵੱਟ ਕੇ ਜਿਹੜਾ ਉਹ ਸਿਸਟਮ ਦੇਖਿਆ ਜਾਊਗਾ। ਤੇ ਮੈਂ ਇੱਕ ਚੀਜ਼ ਮਹਿਸੂਸ ਵੀ ਕੀਤੀ ਹੈ, ਜਿਹੜਾ ਵਰਕਰ ਉੱਥੇ ਆ ਰਿਹਾ ਅਕਾਲੀ ਦਲ ਦਾ, ਚਾਹੇ ਉਹ ਬੇਸ਼ੱਕ ਢੀਂਡਸਾ ਧੜੇ ਨਾਲ ਹੋਵੇ ਜਾਂ ਕਿਸੇ ਵੀ ਧੜੇ ਨਾਲ ਹੋਵੇ, ਉਹਦੇ 'ਚ ਉਤਸ਼ਾਹ ਜ਼ਰੂਰ ਹੈ। ਉਹ ਇਹ ਚੀਜ਼ ਮੰਨਦਾ ਕਿ ਸ਼ਾਇਦ ਅਸੀਂ ਵੀ ਲੀਹ 'ਤੇ ਆ ਜਾਈਏ, ਜਿਹੜਾ ਸਾਡਾ ਹਾਲ ਹੋਇਆ ਸੀ ਉਹ ਤੋਂ ਉੱਭਰ ਆਈਏ, ਉਹਨੂੰ ਇੱਕ ਆਸ ਦੀ ਕਿਰਨ ਨਜ਼ਰ ਆਉਂਦੀ ਹੈ।